ਆ ਵੇਲ ਬਾਪੂ ਨੂੰ ਮਿਲੇ ਨਾ ਹਲਤੇ ਪੰਜਾਲੀ ਤੋਂ ਆ ਸਾਰ ਨੂੰ ਪਤਾ ਹੈ ਕਿ ਹਰੇਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਵੱਖਰੇ ਹੀ ਤਰੀਕੇ ਨਾਲ ਸਰਪ੍ਰਸਤ ਹੀ ਦਿੰਦੇ ਹਨ ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਕੈਨੇਡਾ ਤੋਂ ਚੋਰੀ-ਚੋਰੀ ਲੋਕੇ ਆਪਣੇ ਘਰ ਆਉਂਦਾ ਤੇ ਬੇਬੇ ਬਾਪੂ ਨੂੰ ਭਾਜੜਾ ਪਾ ਦਿੰਦਾ ਜਿਵੇਂ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਕਮੈਂਟ ਕਰਕੇ ਜਰੂਰ ਦੱਸਣਾ ਵੀਡੀਓ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ ਸਾਡੇ ਦਿਨ ਤੋਂ ਪੁੱਠ ਸੱਜਣਾ असीं कंहिं परदेसी हुजे छटणे सौखे जिन छे